ਹਾਂ।
ਮੈਨੂੰ ਦੇ ਰੋ, ਮੇਰਾ ਅੱਗੇ ਘਟ ਜਾ।
8:30 ਵਜੇ ਸਰ, ਜਿੰਨਾ ਅੰਦਰੋਂ ਹੁਕਮ ਹੋ ਗਿਆ ਨਾ, ਬਸ ਇੰਨੇ ਹੀ ਬੜੇ ਆ। ਪੰਜ ਛੇ ਜਣੇ 8:30 ਵਜੇ ਮੈਨੂੰ ਤੁਹਾਡੀਆਂ ਵੀਡੀਓ ਤੇ ਫੋਟੋ ਆਉਣੀ ਚਾਹੀਦੀ ਹੈ, ਨਹੀਂ ਤਾਂ ਸੋਮਵਾਰ ਛਿੱਤਰ ਬੜਾ ਫੇਰਾਂਗੇ। ਅਗਲੇ ਮਾਣ ਨਾਲ ਆਉਂਦੇ ਆ, ਇਹ ਬਹੁਤ ਵੱਡੀ ਸੇਵਾ ਹੈਗੀ ਆ। ਛੇ ਸੱਤ ਬੰਦੇ ਆਪਣੇ ਪਹਿਲੇ ਤੁਸੀਂ ਉੱਥੇ ਹੋਣੇ ਚਾਹੀਦੇ ਜੀ। ਸਟੋਰੀਆਂ ਮੈਂ ਲਾਊਂਗਾ। ਆਪਾਂ ਟਾਈਮ ਸੈੱਟ ਕਰ ਲੈਂਦੇ ਹਾਂ, ਚੱਲ ਆਓ, ਆਓ, ਬੋਲੀ ਜਾਣਾ, ਨਾਲ ਤੁਹਾਡੇ ਨਾਲ ਭੁੱਲ ਜਾਣਾ ਬਾਅਦ।
ਮਗਰ ਮਗਰ ਹੋ ਜਾਣਾ ਸਾਰੇ ਜਣੇ, ਇੱਧਰ ਨੂੰ ਆ ਗਏ, ਉੱਧਰ ਨੂੰ ਜਾਓ। ਇੱਥੇ ਬੋਲਣਾ ਜੇ, ਇੱਧਰ ਨੂੰ ਆਓ।
ਖਾਲਸਾ ਲੜੀ।
ਇੱਧਰ ਨੂੰ ਆਓ।
ਕਿਹੜੀ ਪੜ੍ਹਨਾ? ਆਜੋ, ਆਜੋ ਸਾਰੇ ਜਣੇ।
ਨਹੀਂ, ਇੱਧਰ ਨੂੰ ਆਓ ਭਾਈ, ਇੱਧਰ ਸਹੀ ਹੈ।
ਇੱਧਰ ਮੂੰਹ ਕਰ ਲੈਂਦੇ, ਮੂੰਹ ਘੁਮਾਉਣਾ ਯਾਰ, ਕਿਹੜੀ ਗੱਲ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੇਰੇ ਘੇਰ ਲਈ ਗੱਲ।
ਭਈਏ ਗਏ ਸੀ। ਤੂੰ ਉੱਧਰਲੇ ਬੰਨੇ ਆ ਨਾ ਭਾਈ, ਮੇਨ ਹੈਗੇ ਆ। ਭਾਈ ਮਾੜਾ।
ਇਹ ਹੁਣ ਫੁੱਫੜ ਦਾ ਵੀਡੀਓ ਪੈ ਗਿਆ ਨਾ, ਹੌਲੀ ਹੌਲੀ ਮੈਂ ਬਾਹਰ ਹੋ ਜਾਣਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਖੂਨਦਾਨ ਮਹਾਦਾਨ, ਬੜੇ ਮਾਣ ਸਤਿਕਾਰ ਨਾਲ ਭਾਜੀ ਸਾਡੇ ਕੋਲ ਹਰ ਵਾਰੀ ਚੱਲ ਕੇ ਆਉਂਦੇ ਆ। ਹਰ ਵਾਰ ਦੀ ਤਰ੍ਹਾਂ ਕੱਲ੍ਹ ਤੂਹ ਸਾਹਿਬ ਗੁਰਦੁਆਰਾ ਬੜਾ ਮਸ਼ਹੂਰ ਆ, ਸੁਲਤਾਨਵਿੰਡ ਰੋਡ, 8 ਵਜੇ ਤੋਂ ਲੈ ਕੇ 6 ਵਜੇ ਤੱਕ ਖਾਲਸਾ ਬਲੱਡ ਡੋਨੇਟ ਯੂਨਿਟ ਵੱਲੋਂ ਸਰਦਾਰ ਮੁਖਤਿਆਰ ਸਿੰਘ ਦੀ ਯਾਦ ਦੇ ਵਿੱਚ ਬਹੁਤ ਹੀ ਵੱਡਾ ਖੂਨਦਾਨ ਕੈਂਪ ਲੱਗਣ ਜਾ ਰਿਹਾ। ਡਿਊਟੀਆਂ ਮੁੰਡਿਆਂ ਦੀਆਂ ਮੈਂ ਲਾ ਤੀਆਂ, ਜਿਹੜੇ ਪੰਜ ਛੇ ਆ, ਬਾਕੀਆਂ ਨੂੰ ਵੀ ਖੁੱਲ੍ਹਾ ਸੱਦਾ ਵਾ। ਤੂਹ ਸਾਹਿਬ ਗੁਰਦੁਆਰਾ ਸਵੇਰੇ 8 ਤੋਂ 6 ਵਜੇ ਤੱਕ ਆਪਣਾ ਬਲੱਡ ਡੋਨੇਟ ਕਰਕੇ ਆਓ। ਇੱਕ ਤੁਹਾਡੇ ਟੈਸਟ ਫ੍ਰੀ ਵਿੱਚ ਹੋ ਜਾਂਦੇ ਆ ਤੇ ਇੱਕ ਤੁਹਾਡਾ ਜਿਹੜਾ ਖੂਨ ਜਿਹੜਾ ਉਹ ਨਵਾਂ ਜਿਹੜਾ ਉਹ ਬਣਦਾ ਰਹਿੰਦਾ। ਇਹ ਬਿਲਕੁਲ ਭੁਲੇਖਾ ਕੱਢ ਦਿਓ ਕਿ ਖੂਨ ਦੇਣ ਨਾਲ ਕਮਜ਼ੋਰੀ ਆਉਂਦੀ ਆ। ਸਾਡੇ ਸਾਰੇ ਜਿਮ ਦੇ ਮੁੰਡੇ ਖੂਨਦਾਨ ਦਿੰਦੇ ਆ ਤੇ ਤਾਂ ਇਹ ਵੇਖ ਲਓ ਇੰਨੇ ਇੰਨੇ ਡੰਡ ਮਾਰਦੇ ਨੇ। ਸਾਰਿਆਂ ਨੂੰ ਖੁੱਲ੍ਹਾ ਸੱਦਾ ਵਾ ਵੀ ਕੱਲ੍ਹ ਤੂਹ ਸਾਹਿਬ ਗੁਰਦੁਆਰਾ ਸੁਲਤਾਨਵਿੰਡ ਰੋਡ, ਉੱਥੇ ਬਹੁਤ ਹੀ ਵੱਡਾ ਜਿਹੜਾ ਖਾਲਸਾ ਡੋਨੇਟ ਯੂਨਿਟ ਵੱਲੋਂ ਜਿਹੜਾ ਖੂਨਦਾਨ ਕੈਂਪ ਲੱਗਣ ਜਾ ਰਿਹਾ। ਤੇ ਬਾਕੀ ਪ੍ਰਕਾਸ਼ ਭਾਈ ਵੀ ਥੋੜ੍ਹਾ ਦੋ ਲਫ਼ਜ਼ ਤੁਹਾਨੂੰ ਆਪਣਾ ਇਨਵਾਈਟਡ ਕਰਨਗੇ।
ਸਾਰੇ ਵੀਰਾਂ ਨੂੰ ਬੇਨਤੀ ਹੈ ਜੀ ਕਿ ਕੱਲ੍ਹ ਤੂਹ ਸਾਹਿਬ ਗੁਰਦੁਆਰੇ ਬਲੱਡ ਕੈਂਪ ਲਗਾਉਣ ਜਾ ਰਹੇ ਆ ਤੇ ਸਾਰੇ ਜਿੰਨੇ ਵੀ ਰਾਣੇ ਭਾਈ ਨੂੰ ਪਿਆਰ ਕਰਨ ਵਾਲੇ ਆ, ਸਾਰੇ ਵੱਧ ਚੜ੍ਹ ਕੇ ਹਿੱਸਾ ਪਾਉਣ, ਕਿਉਂਕਿ ਜਿਹੜਾ ਵਾ ਖੂਨਦਾਨ ਆ, ਇਹ ਬਹੁਤ ਵਧੀਆ ਚੀਜ਼ ਆ। ਨਾਲੇ ਤੁਹਾਡਾ ਵੀ ਜਿਸ ਤਰ੍ਹਾਂ ਭਾਜੀ ਕਹਿਣ ਡੇ ਆ ਕਿ ਪੁਰਾਣਾ ਖੂਨ ਜਾਂਦਾ, ਨਵਾਂ ਬਣਦਾ ਵਾ, ਟੈਸਟ ਹੋ ਜਾਂਦੇ ਆ। ਤੇ ਉਸ ਤੋਂ ਬਾਅਦ ਇਹ ਕਿ ਜਿਹੜਾ ਵੇਖੋ, ਜਿਨ੍ਹਾਂ ਨੂੰ ਜ਼ਰੂਰਤਮੰਦ ਨੂੰ ਜਦੋਂ ਖੂਨ ਜਾਂਦਾ ਨਾ, ਤੁਸੀਂ ਆਪ ਦੇ ਤੇ ਲੈ ਕੇ ਵੇਖੋ ਕਿ ਜਦੋਂ ਸਾਨੂੰ ਜ਼ਰੂਰਤ ਪੈਂਦੀ ਆ, ਆਪਾਂ ਕਿੱਦਾਂ ਫੋਨ ਕਰਦੇ ਆ ਵੀ ਭਾਈ ਯਾਰ ਬਲੱਡ ਚਾਹੀਦਾ ਜੇ, ਬਲੱਡ ਚਾਹੀਦਾ ਜੇ। ਤੇ ਜੇ ਆਪਾਂ ਦਾਨ ਕਰਦੇ ਆ ਤੇ ਆਪਾਂ ਚਲੋ ਮੰਗਣ ਦੇ ਵੀ ਹੱਕਦਾਰ ਹੁੰਦੇ ਆ। ਦੂਸਰਾ, ਆਪਾਂ ਜਦੋਂ ਕੈਂਪ ਦੇ ਵਿੱਚ ਦਾਨ ਕਰਦੇ ਆ, ਖੂਨਦਾਨ ਕਰਦੇ ਆ, ਤੁਸੀਂ ਇੱਕ ਵਾਰੀ ਦੇਣਾ ਵਾ ਤੇ ਸਾਰਾ ਸਾਲ ਸਾਡੇ ਕੋਲ ਮੰਗਣਾ ਵਾ। ਕਿਤੇ ਵੀ ਲੋੜ ਪੈਂਦੀ ਆ, ਸਾਡੀ ਸੁਸਾਇਟੀ ਤੁਹਾਡੇ ਕੋਲ ਆ, ਠੀਕ ਹੈ ਜੀ। ਜਿੰਨੇ ਜੋਗੇ ਹੈਗੇ ਆ, ਅਸੀਂ ਕੰਮ ਆਵਾਂਗੇ।
ਕਿੰਨੇ ਵਜੇ ਸ਼ੁਰੂ ਕਰ ਦੋਗੇ?
ਰਾਈਟ। 8 ਵਜੇ, 8 ਵਜੇ, 8 ਵਜੇ ਸ਼ੁਰੂ ਹੋਣਾ।
8:15 ਵਜੇ ਪਹਿਲੀ ਟੀਮ ਆਪਣੀ ਹੋਊਗੀ। ਭਾਟੀਆ ਹੋਏਗਾ, ਸਨੇਹੇ ਹੋਏਗਾ ਤੇ ਲਵਲੀ ਇੰਸਟੀਚਿਊਟ, ਡਾਕਟਰ ਗਰਲਾਲ, ਤੂੰ ਵੀ ਤੇ ਰਕੇਸ਼, ਇਹ ਪੰਜ ਬੰਦੇ ਦੇ ਤੇ ਪੱਕੇ ਤੁਹਾਨੂੰ ਕਰਦੇ, ਬਾਕੀ ਵੀ ਆਉਣਗੇ ਪੰਜ ਸੱਤ ਜਣੇ। ਠੀਕ। ਮਤਲਬ ਕਿ ਬਾਬਾ ਦੀ ਕਿਰਪਾ ਨਾਲ 8-10 ਯੂਨਿਟ ਇਹ ਜਿਹੜੇ ਮੁੰਡੇ ਦੇ ਦੇਣਗੇ। ਇੱਕ ਤਾੜੀਆਂ ਮਾਰ ਦਿਓ ਮੁੰਡਿਆਂ ਨਾਲ।
ਬਾਕੀ ਵਲੌਗ ਦੇ ਵਿੱਚ ਉਸ ਤਰ੍ਹਾਂ ਕਿਸੇ ਨੇ ਪੁੱਛਣਾ ਹੋਵੇ, ਚਲੋ ਇੰਸਟਾ ਭਾਵੇਂ ਬੰਦ ਕਰ ਦਿਓ ਵੀਡੀਓ, ਕਿਸੇ ਨੂੰ ਇਹਦੇ ਬਾਰੇ ਕੋਈ ਡੀਪਲੀ ਪੁੱਛਣਾ, ਮੈਂ ਉਹਨੂੰ ਸਮਝਾ ਦਿੰਦਾ ਵੀ ਇਹ ਇਹਦੇ ਨਾਲ ਕੀ ਹੁੰਦਾ, ਕੀ ਫਾਇਦਾ। ਤੇ ਤੁਹਾਡੇ ਸਾਰੇ ਸ਼ੰਕੇ ਕਲੀਅਰ ਆ ਵੀ ਖੂਨ ਦੇਣਾ ਚਾਹੀਦਾ। ਕਈਆਂ ਦੇ ਮਨ 'ਚ ਭੁਲੇਖਾ ਕਿ ਕੱਲ ਐਕਸਰਸਾਈਜ਼ ਨਾਲ ਲੱਗੂ, ਪਰਸੋਂ ਕਮਜ਼ੋਰੀ ਆ ਜਾਊਗੀ। ਤੂੰ ਠੀਕ ਹੈ ਕਿ ਨਹੀਂ?
ਮੇਰੇ ਜਗ੍ਹਾ ਮਾੜਾ ਜਿਹਾ ਦੱਸੋ।
ਆ ਜਾ। ਨਹੀਂ ਨਹੀਂ, ਚਲੋ ਪੁੱਛ ਲਾਂਗੇ ਯਾਰ, ਇਹ 'ਚ ਕਿਹੜੀ ਗੱਲ ਆ। ਭਾਜੀ ਵੀ ਹੈਗੇ ਆ, ਦੱਸਣਗੇ, ਹਰ ਵਾਰੀ ਕੈਂਪ ਲਾਉਂਦੇ ਆ। ਪੁੱਛੋ ਤੁਸੀਂ, ਕੁਐਸਚਨ ਕਰਨਾ ਇਹਦਾ।
ਨਹੀਂ ਨਹੀਂ, ਖੂਨ ਦੇ ਨਾਲ ਕਮਜ਼ੋਰੀ ਤੇ ਨਹੀਂ ਹੁੰਦੀ?
ਬਿਲਕੁਲ ਨਹੀਂ ਹੁੰਦੀ।
ਅੱਛਾ,
ਡੇਢ ਜਿਹੜਾ ਤੇ ਆਪਾਂ ਗ੍ਰਾਮ,
ਵੈਸੇ ਝੂਠ ਨਾ ਮਾਰੀ ਗਿਆ ਨਹੀਂ, ਪਹਿਲਾਂ ਖੂਨ ਦਿੱਤਾ ਕਦੀ?
ਮੈਂ ਕੁਛ ਨਹੀਂ ਦਿੱਤਾ ਅਜੇ ਤੱਕ।
ਤੇਰੀ ਡਿਊਟੀ ਕਿਹੜੀ ਗੱਲ ਆ?
ਕੱਲ ਦੁਕਾਨ ਤੇ ਜਾਣਾ, ਫੁੱਲ ਡੇ।
ਫੁੱਲ ਡੇ ਹੋਣਾ
ਇੱਕ ਤਾਂ 1.5 ਗ੍ਰਾਮ ਖੂਨ ਨਿਕਲਦਾ ਜਿਹੜਾ ਆਪਾਂ ਮਿਣਦੇ ਆ ਨਾ ਭਾਜੀ, ਜਿਹੜਾ ਆਪਾਂ ਟੈਸਟ ਕਰਾਉਂਦੇ HB ਜਿਹੜਾ ਹੁੰਦਾ ਵਾ ਉਹ।
ਇਹ ਪੂਰਾ ਕਦੋਂ ਤੱਕ ਹੁੰਦਾ ਏ?
ਇਹ ਵੇਖੋ, ਜਿਹੜਾ ਤਾਂ ਲਾਲ ਪਾਣੀ ਆ ਉਹ ਤੇ ਸਮਝ ਲਓ ਕਿੰਨੇ ਮਿਲੀਲੀਟਰ ਕੱਢਣਾ, 450 ਜਿਹੜਾ ਆਪਾਂ ਵੇਟ ਕਰ ਲੈਂਦੇ ਹਾਂ ਹਨਾ। ਉਹ ਪਾਣੀ ਲਾਲ ਪਾਣੀ ਤੇ ਹੋ ਜਾਂਦਾ ਜੀ ਇੱਕੋ ਦਿਨ 24 ਘੰਟਿਆਂ 'ਚ ਪੂਰਾ। ਉਸ ਤੋਂ ਬਾਅਦ ਜਿਹੜਾ 1.5 ਗ੍ਰਾਮ ਹੈ ਜਿਹੜਾ HB ਆ, ਠੀਕ ਹੈ ਜੀ, ਉਹ 3 ਮਹੀਨੇ 'ਚ ਪੂਰਾ ਹੋ ਜਾਂਦਾ।
ਹੀਮੋਗਲੋਬਿਨ।
ਨਾਲ ਜੂਸ ਵੀ ਪਿਆਉਂਦੇ ਮੇਰੇ ਖਿਆਲ ਨਾਲ।
ਹਾਂ ਲੈ, ਕੇਲੇ ਵੀ ਖੂੰਦੇ ਆ, ਕੇਲਾ ਜੂਸ ਪਿਓ, ਕੇਲਾ ਪਾ ਕੇ।
ਠੀਕ ਹੈ, ਕਲੀਅਰ ਹੋ ਗਿਆ।
ਹੋ ਗਿਆ।
ਇੱਕ ਬੋਡੀ ਵੇਟ ਤੇ ਏਜ ਦਾ।
ਇਹ ਬੋਡੀ weight ਵੇਖੋ ਜੀ, ਹਾਂ ਠੀਕ ਹੈ ਕੁਐਸਚਨ ਭਾਜੀ ਦਾ।
ਹਾਂ, 50।
ਬੋਡੀ weight ਘੱਟੋ ਘੱਟ ਏਜ ਤੇ ਪਤਾ ਹੀ ਹੈ ਕਿ 18 ਤੋਂ ਉੱਪਰ, ਠੀਕ ਹੈ ਜੀ। ਤੇ ਜਿਹੜਾ ਬੋਡੀ weight ਹੈ ਭਾਜੀ, ਚਲੋ ਮਿਨੀਮਮ 50 ਕਿਲੋ ਤੇ ਬੰਦੇ ਦਾ ਹੋਣਾ ਚਾਹੀਦਾ। ਬਾਕੀ ਉੱਥੇ ਸਰਕਾਰੀ ਡਾਕਟਰੀ ਟੀਮ ਆ।
ਉਹ ਪਤਾ ਕੀ ਹੁੰਦਾ ਵਾ, ਹੁਣ ਜਿਹੜੇ ਬੰਦੇ ਦਾ ਵੇਖੋ 45 ਕਿਲੋ ਭਾਰ ਆ, ਦੇਣ ਨੂੰ ਤੇ ਉਹ ਅੰਦਰੋਂ ਆਪਣਾ ਲਿਖ ਕੇ ਦਵੇ, ਫਾਰਮ ਭਰ ਦੇ, ਦੇ ਸਕਦਾ ਉਹ, ਪਰ ਕੇਵਲ ਇਹ ਡਰਦਾ ਹੁੰਦਾ ਬੰਦਾ ਵੀ ਮੁੜ ਕੇ ਨਾ ਉਲਟਾ ਇਹਨੂੰ ਚੜ੍ਹਨਾ ਪਵੇ।
ਹਾਂ, ਕੋਈ ਮੁਸ਼ਕਲ ਪੈ ਜਾਵੇ ਬੱਕੇ ਦਾ।
ਤੇ ਉਹ ਉਸ ਤਰ੍ਹਾਂ ਭਾਵੇਂ ਉਹ ਬੜੇ ਬੜੇ ਵੱਡੇ 45 ਕਿਲੋ ਵਾਲਾ ਬੜੇ ਬੜੇ ਵੱਡੇ ਕਰਿਸ਼ਮੇ ਕਰਦਾ ਹੋਵੇ ਬੰਦਾ, ਇਹ ਬੜੀ ਉਹ 'ਚ ਜਾਨ ਹੋਵੇ ਹਨਾ, ਬਹੁਤ ਜਾਨ ਹੋਵੇ, 6 ਛਿੱਕੇ ਮਾਰਦਾ ਹੋਵੇ ਕਮਾਂਡੋ ਵਰਗਾ।
ਛੇ ਛਿੱਕੇ ਮਾਰਦਾ।
ਕਮਾਂਡੋ ਤੂੰ ਇਤਿਹਾਸ ਰਾਜ ਆ, ਤੇਰੀ ਉਮਰ 17 ਸਾਲ ਆ ਤੇ ਆਪਾਂ ਇਹੋ ਦਊ ਗੱਲ।
ਉੱਥੇ ਭਾਈ ਡਾਕਟਰੀ ਟੀਮ ਹੈ ਸਰਕਾਰੀ ਡਾਕਟਰ, ਉਹਨਾਂ ਨੇ ਅੱਖਾਂ ਵੇਖ ਕੇ ਦੱਸ ਦੇਣਾ ਦੇ ਸਕਦਾ ਨਹੀਂ ਦੇ ਸਕਦਾ, ਉਹਨੇ ਚੈੱਕ ਕਰਨਾ ਹੀ ਕਰਨਾ ਵਾ।
ਉਹ ਭਾਜੀ ਬੜੀ ਜਾਨ ਚ ਅੱਖਾਂ ਤੁਸੀਂ ਵੇਖ ਲਿਓ ਇਹਦੀਆਂ ਕਿਤੇ। ਕੱਲ ਇਹ ਵੀ 17 ਸਾਲ ਦਾ,
ਇਹ ਡਬਲ ਖੂਨ ਦਊਗਾ ਫਿਰ ਤੇ।
ਇੱਕ ਕੁਐਸਚਨ ਹੋਰ ਹੈਗਾ ਵਾ।
ਇਹ ਦੋ ਕੁ ਦੇ ਸਕਦਾ ਦੋ ਬਾਹਾਂ ਚੋਂ।
ਉਹ ਚ ਪਹਿਲਾਂ ਇਹ ਵੇਖਣਾ ਪੈਂਦਾ ਕਿੰਨਾ ਹੈਗਾ ਬੰਦੇ ਦਾ ਖੂਨ, ਪਹਿਲਾਂ ਇਹ ਵੇਖਦੇ।
ਨਹੀਂ ਨਹੀਂ, ਗੈਸ ਹੀ ਹੁੰਦਾ ਪੁੱਤ।
ਇਹ ਨਹੀਂ, ਉਹ ਨਾ ਡਾਕਟਰ ਦੀ ਟੀਮ ਬੈਠੀ ਆ ਸਰਕਾਰੀ ਡਾਕਟਰ ਦੀ, ਉਹਨਾਂ ਨੇ ਤੇਰੀਆਂ ਤਰ੍ਹਾਂ ਜਿਵੇਂ ਭਾਈ ਵੇਖਣ ਦੇ ਨਾ, ਉਹਨਾਂ ਨੇ ਅੱਖਾਂ ਵੇਖ ਕੇ ਹੀ ਦੱਸ ਦੇਣਾ ਵਾ, ਇੰਨਾ ਤਜਰਬਾ ਵਾ।
ਜਿੱਦਾਂ ਪੁਰਾਣੇ ਹਕੀਮ ਯਾਰ ਥਰਮਾਮੀਟਰ ਨਹੀਂ ਹੁੰਦੇ ਤੇ ਨਬਜ ਵੇਖ ਕੇ ਨਹੀਂ ਦੱਸ ਦਿੰਦੇ ਸੀ ਕਿ ਨਬਜ ਵੇਖ ਕੇ ਦਵਾਈ ਦੇ ਦੇਣੀ ਆ।
ਹਾਂ ਬਸ ਕੀ ਬੁਖਾਰ ਹੈ,
ਹਾਂ, ਤੇ ਤੇਰਾ ਉਹ ਸਰੀਰ ਵੇਖ ਕੇ ਉਹਨਾਂ ਕਹਿਣਾ ਓਕੇ ਨੂੰ ਆ ਜੇ ਚਿੱਟਾ ਜਿਹਾ ਹੁੰਦਾ।
ਅੱਖਾਂ ਵੇਖ ਕੇ ਦੱਸ ਦੇਣਾ ਬਲੱਡ ਕਿੰਨਾ ਹੈ।
ਹਾਂ,
ਮੇਰੇ ਹਿਸਾਬ ਨਾਲ ਤੂੰ ਭਾਵੇਂ ਸਰੀਰੋਂ ਫੁੱਲਿਆ ਨਾ, ਤੇਰੇ HB 12 ਤੋਂ ਵੱਧ ਨਹੀਂ ਹੈਗਾ ਨਾ। ਵੇਖੋ ਭਾਜੀ, ਚਿੱਟਾ ਪਾਣਿਆ।
ਬਿਲਕੁਲ ਸਹੀ, ਹੁਣ ਜਿਵੇਂ ਤੇ ਚਿੱਟਾ ਪਾਣੀ।
ਨਹੀਂ, ਪੁਰਾਣੇ ਜ਼ਮਾਨੇ ਦੱਸ ਦਿੰਦੇ ਨਵੇਂ ਵੇਖ ਕੇ ਪ੍ਰੈਗਨੈਂਟ ਆ ਕਿ ਨਹੀਂ ਪ੍ਰੈਗਨੈਂਟ।
ਤੇਰਾ ਧਿਆਨ ਉੱਧਰ ਹੀ ਰਹਿੰਦਾ ਜ਼ਿਆਦਾਤਰ।
ਉਹ ਸੱਚੀ ਨਹੀਂ ਭਾਈ, ਮੈਂ ਫਿਲਮਾਂ 'ਚ ਵੇਖਿਆ, ਉਹ ਕਹਿੰਦੇ ਹਾਂ ਆਪਕੋ ਖੁਸ਼ਖਬਰੀ।
ਖੁਸ਼ਖਬਰੀ ਹੈਗੀ ਤੈਨੂੰ ਵੀ।
ਨਹੀਂ, ਬੰਦੇ ਨੂੰ ਦੱਸ ਦਿੰਦੇ ਪ੍ਰੈਗਨੈਂਟ ਆ।
ਹਾਂ ਤਨਵੀਰ ਜੀ, ਕਿੰਨਾ ਚਿਰ ਹੋ ਗਿਆ ਤੈਨੂੰ ਬਲੱਡ ਦਿੱਤੇ ਨੂੰ?
ਆਓ ਤੁਸੀਂ।
ਮੈਂ ਕਦੀ ਨਹੀਂ ਦਿੱਤਾ।
ਨਹੀਂ ਦੋ ਫਿਰ। ਇਹ ਗਲਤ ਇੱਕ ਵਾਰੀ ਐ ਸਰੀਰ ਚੁਸਤ ਹੋਏ ਨਾ।
ਭਾਈ ਬਲੱਡ ਜ਼ਰੂਰ ਦਿਓ।
ਇਹ ਉੜਦਾ ਲੇਟ ਆ, ਕੱਲ ਇਹ 9 ਵਜੇ ਵੀ ਆਊਗਾ।
ਇਹ ਕੋਈ ਗੱਲ ਨਹੀਂ, ਏਦਾਂ ਗੱਲ ਕੀ ਇਹ ਤੇ ਤੋਹਫਾ ਕੁਝ ਨਹੀਂ ਹੈਗਾ।
ਬਹਾਨਾ ਨਾ ਮਾਰਿਓ ਮੈਨੂੰ ਪਰਸੋਂ ਕਿ ਆ ਹੋ ਗਿਆ।
ਉਸਤਾਦ ਜੀ,
ਜਿਹੜੇ 6 ਬੰਦੇ ਮੈਂ 7 ਕਹੇ ਜਾਣੇ ਚਾਹੀਦੇ ਨੇ।
ਉਸਤਾਦ ਜੀ, ਤੁਹਾਡਾ ਆਸ਼ੀਰਵਾਦ, ਭਾਵੇਂ ਹੁਣੇ ਕਢਾ ਲਓ, ਭਾਵੇਂ ਇੱਕ ਨੂੰ ਛੱਡ ਕੇ ਉਸਤਾਦ ਜੀ ਦਾ ਹੁਕਮ ਹੋ ਗਿਆ, ਭਾਵੇਂ ਦੋ ਬੋਤਲਾਂ ਕਢਾ ਲਓ, ਸਾਰਾ ਕੁਝ ਹੀ।
ਉਹ ਤੇਰੀ ਕਹਿ ਹੁਣੇ ਬਾਂਹ ਵੱਢ ਕੇ ਖੂਨ ਦਵਾਂਗਾ, ਕਹਿ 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 ਹੁਣੇ ਬਾਂਹ ਵੱਢ ਕੇ ਖੂਨ ਦੇ ਦਾਂਗਾ।
ਮੈਂ ਕਹਿੰਦਾ ਉਸਤਾਦ ਜੀ, ਜ਼ਿੰਦਗੀ ਇਜਾਜ਼ਤ ਹੀ ਦਿੱਤੀ।
ਬਹੁਤ ਲੋਕਾਂ ਦਾ ਨਾ ਭਾਜੀ ਆਪਣੀ ਜੰਗ ਏਜ ਦੇ ਵਿੱਚ ਬਹੁਤ ਲੋਕਾਂ 'ਚ ਫੋਬੀਆ ਵਾ।
ਜੋ ਮਰਜ਼ੀ।
ਕੋਈ ਕਹੂਗਾ ਨਹੀਂ ਯਾਰ ਮੈਨੂੰ ਜ਼ੁਕਾਮ ਆ, ਉਹਦੇ ਨੇ ਮਾਵਾਂ ਕਹਿਣਗੀਆਂ ਨਹੀਂ ਪੁੱਤ ਤੂੰ ਨਹੀਂ ਖੂਨ ਦੇਣਾ ਹਨਾ, ਤੇਰਾ ਸਰੀਰ ਠੀਕ ਨਹੀਂ ਹੈਗਾ। ਪਰ ਉਹ ਲੋਕ ਜਦੋਂ ਉਹਨਾਂ ਨੂੰ ਆਪ ਨੂੰ ਘਰ
ਵਧੀਆ ਸੋ ਅੱਜ ਦਾ ਵਲੌਗ ਨਾ ਖੂਨਦਾਨ ਤੇ ਬਣਾ ਲਓ, ਸਗੋਂ ਚੱਲਣ ਦੋ, ਮਾੜੀਆਂ ਗੱਲਾਂ ਬਾਤਾਂ ਆਪਣੇ ਕਲੀਅਰ ਕਰ ਲਓ ਸਾਰੇ ਜਣੇ।
ਉਹ ਜਦੋਂ ਭਾਜੀ ਉਹਨਾਂ ਦੇ ਆਪ ਦੇ ਘਰ, ਮਹਾਰਾਜ ਨਾ ਕਰੇ ਕਿਸੇ ਨੂੰ ਮੁਸ਼ਕਲ ਪਵੇ, ਜਦੋਂ ਆਪ ਦੇ ਘਰ ਮੁਸ਼ਕਲ ਪੈਂਦੀ ਆ, ਆਪਾਂ ਕਿਸੇ ਨੂੰ ਫੋਨ ਕਰਦੇ ਯਾਰ ਉਹ ਯਾਰ ਕੋਈ ਸੈੱਲ ਵਾਲਾ ਹੈਗਾ ਜੀ, ਕੋਈ ਬਲੱਡ ਵਾਲਾ ਹੈਗਾ ਜੀ, ਉਹ ਵੀ ਤੇ ਕਿਸੇ ਮਾਂ ਦਾ ਹੀ ਪੁੱਤ ਹੁੰਦਾ ਨਾ।
ਮੇਰੇ ਫਾਦਰ ਸਾਹਿਬ ਵੀ ਇੱਦਾਂ ਹੀ, ਮੇਰੇ ਫਾਦਰ ਸਾਹਿਬ ਬਿਮਾਰ ਹੋਏ ਸੀ, ਉਹਨਾਂ ਨੂੰ ਵੀ ਬੜੀ ਲੋੜ ਇੱਕਦਮ ਪਈ ਸੀ ਤੇ ਆਪਾਂ ਵੀ ਕਦੀ ਕਿਸੇ ਰਿਸ਼ਤੇਦਾਰ ਨੂੰ ਫੋਨ ਕਰ, ਯਾਰ ਖੂਨ ਦੇਣਾ ਹੈ।
ਉਹ ਹਾਂ ਤੇ ਵੇਖੋ ਉਹ ਵੀ ਤੇ ਕਿਸੇ ਮਾਂ ਦੇ ਪੁੱਤ ਆ ਨਾ।
ਹਾਂ ਬ੍ਰਹਮਜੋਤ, ਤੁਹਾਡਾ ਕੁਐਸਚਨ ਵੀ ਕਰਨ ਲੱਗੇ ਕੋਈ ਸਪੋਰਟ ਕਰੋ।
ਆਪਦੀ ਵਾਰੀ ਅਸੀਂ ਕਹਿ ਦਿੰਦੇ ਆ ਕਿ ਵੀ ਯਾਰ ਮੈਨੂੰ ਸਵੇਰੇ ਕੰਮ ਜਾਣਾ ਵਾ, ਮੈਂ ਟੂਰ ਤੇ
ਇੱਧਰ ਲੈਣ ਲੇਜ਼ਰ
ਇੱਧਰ ਆਇਆ ਨਾ,
ਜਾਣਾ ਵਾ ਤੇ ਜਾਂ ਮੈਨੂੰ
ਪੈਂਦੇ ਇੱਧਰ।
ਕੁਐਸਚਨ ਇਹ ਆ,
ਜ਼ੁਕਾਮ ਲੱਗਾ ਵਾ ਹਨਾ, ਅਸੀਂ ਆਪਦੀ ਵਾਰੀ ਕਹਿੰਦੇ ਆ ਨਾ।
ਹਾਂ ਬੇਟਾ ਬੋਲੋ।
ਨਵਾਂ ਕੁਐਸਚਨ ਆ ਗਿਆ ਜੀ,
ਆਹ ਮੁੰਡੇ ਦਾ ਕੁਐਸਚਨ ਹੈ ਡਾਕਟਰ ਸਾਹਿਬ।
ਕੁਐਸਚਨ ਇਹ ਆ ਕਿ ਇਹ ਦੱਸੋ ਕਿ ਕੌਣ ਲੋਕ ਬਲੱਡ ਨਹੀਂ ਦੇ ਸਕਦੇ?
ਨਿਊ ਕੁਐਸਚਨ।
ਅੱਛਾ ਕੌਣ ਲੋਕ?
ਕਈ ਪੇਸ਼ੈਂਟ ਹੁੰਦੇ, ਕਈ ਬਲੱਡ ਪ੍ਰੈਸ਼ਰ ਦੇ ਹੁੰਦੇ, ਕਈ
ਜਿਨ੍ਹਾਂ
ਹਾਂ ਵੇਖੋ ਨਾ, ਹਾਂ ਹਾਂ ਹਾਂ
ਹਾਰਟ ਦੇ ਹੁੰਦੇ, ਇਹ ਚੀਜ਼ ਦੱਸੋ ਇੱਕ।
ਦੀ ਨੀਂਦ ਨਹੀਂ ਹੈਗੀ।
ਉਹ ਜਿਵੇਂ ਸ਼ੂਗਰ ਵਾਲਾ ਨਹੀਂ ਦੇ ਸਕਦਾ, ਪਰ ਉਹ ਵੀ ਹੁਣ ਮਸ਼ੀਨਾਂ ਲੱਗ ਗਈਆਂ ਵਾ ਹਨਾ, ਉਹ ਵੀ ਹੁਣ ਮਸ਼ੀਨਾਂ ਲੱਗ ਗਈਆਂ ਵਾ ਤੇ ਉਹ ਮਤਲਬ ਸ਼ੂਗਰ ਅਲੱਗ ਕਰ ਦਿੰਦੇ ਆ, ਠੀਕ ਹੈ ਜੀ।
ਅੱਛਾ, ਓਕੇ।
ਤੇ ਆਪਣਾ ਉਹ ਬਲੱਡ ਪਿਉਰੀਫਾਈ ਕਰਕੇ ਦੇ ਦਿੰਦੇ। ਕਾਲੇ ਪੀਲੀਏ ਵਾਲੇ ਨਹੀਂ ਦੇ ਸਕਦਾ, ਸਮੈਕ ਪੀਣ ਵਾਲਾ ਬਹੁਤ ਜ਼ਿਆਦਾ, ਚਲੋ ਫੀਮ ਖਾਣ ਵਾਲੇ ਉਹ ਵੀ ਚਲੋ ਨਹੀਂ ਦਿੰਦੇ ਕਿ ਨਹੀਂ ਯਾਰ ਅਸੀਂ ਕਿਸੇ ਨੂੰ ਕਿਉਂ ਖਰਾਬ ਕਰਨਾ ਹਨਾ।
ਹੂੰ
ਮਤਲਬ ਕਾਲਾ ਪੀਲੀਆ ਗਿਆ, ਟਾਈਫਾਇਡ ਆ, ਇਹੋ ਜਿਹੀ ਪ੍ਰੋ ਵਾਲੇ ਨਾ ਦੇਣ। ਸਮੈਕ ਵਾਲਾ, ਨਸ਼ੇ ਵਾਲਾ, ਉਹ ਤੇ ਹੁਣ ਉਹਨੂੰ ਪਤਾ ਵਾ।
ਹਾਰਟ ਪੇਸ਼ੈਂਟ ਵਗੈਰਾ ਜਿਹੜੇ ਹੁੰਦੇ ਆ, ਉਹ ਦੇ ਸਕਦੇ?
ਹਾਰਟ ਪੇਸ਼ੈਂਟ ਵਾਲੇ ਨੂੰ ਵੀ ਮਨਾ ਕਰ ਦਿੰਦੇ ਆ, ਮਨਾ ਕਰ ਦਿੰਦੇ ਆ ਕਿ ਵੀ
ਮਨਾ ਕਰ।
ਵਧੀਆ
ਪਤਾ ਗੱਲ ਕੀ ਆ, ਭਾਵੇਂ ਕੋਈ ਨਾ ਫਰਕ ਪਵੇ, ਪਰ ਕੈਂਪ ਵਾਲਾ ਬੰਦਾ, ਮੰਨ ਲਓ ਅਸੀਂ ਕੈਂਪ ਲਾਉਣ ਡਏ ਆ, ਬੰਦਾ ਦਾ ਯਾਰ ਅਸੀਂ ਰਿਸਕ ਫੈਕਟਰ 'ਚ ਕਿਉਂ ਆਉਣਾ ਵਾ ਹਨਾ।
ਹੂੰ ਹੂੰ ਹੂੰ
ਖੁਦਾ ਨਾ ਖਾਸਤਾ ਜੇ ਕੁਝ ਹੋ ਗਿਆ ਤੇ ਸਾਰਾ ਬਲੇਮ ਤੇ ਉਹਨਾਂ ਤੇ ਆ ਗਿਆ ਨਾ।
ਹੂੰ।
ਇਸ ਕਰਕੇ ਆ ਕਿ ਜੇ ਪਤਾ ਵਾ ਕੋਈ ਪ੍ਰੋਬਲਮ ਆ ਤਾਂ ਯਾਰ ਉਹ ਧਿਆਨ ਰੱਖ ਲਿਆ ਆਪਣਾ।
ਇੱਕ ਭਾਜੀ ਕਹਿੰਦੇ ਟੈਟੂ ਵਾਲਾ ਨਹੀਂ ਦੇ ਸਕਦਾ, ਉਹ ਕੋਈ ਮਿੱਥ ਆ ਕੋਈ?
ਉਹ ਨਹੀਂ ਯਾਰ ਟੈਟੂ ਟੂਟੂ ਵਾਲੇ ਉਹ ਨਹੀਂ
ਟੈਟੂ ਤੋਂ ਕੀ ਮਤਲਬ?
ਉਹ ਦੇ ਅੱਛਾ,
ਨਹੀਂ ਨਹੀਂ ਟੈਟੂ ਨਹੀਂ। ਆ ਭਾਜੀ ਆਪਣੇ ਕੋਚ ਸਾਹਿਬ ਦਿੰਦੇ ਹੀ ਆ, ਜਿੰਮੀ ਭਾਜੀ ਹਰ ਵਾਰੀ ਦੇਣ ਦੇ ਆ, ਉਹਨਾਂ ਨਾਲ ਕੱਡੇ ਕੱਡੇ ਟੈਟੂ ਉਹਨਾਂ ਦੇ।
ਨਹੀਂ ਨਹੀਂ, ਟੈਟੂ ਨਹੀਂ।
ਆ ਗੱਲਾਂ ਕਿੱਥੋਂ ਸੁਣ ਕੇ ਆਉਣਾ?
ਮੈਂ ਫਿਲਮ 'ਚ ਵੇਖਿਆ ਸੀ।
ਨਹੀਂ ਨਹੀਂ ਨਹੀਂ
ਭਾਈ ਇਹ ਇਹਨਾਂ ਦੇ ਨਾਲ ਬੜੀ ਆਰਾਮ ਨਾਲ ਲੱਭੇ ਨੇ, ਕੱਢਿਓ।
ਉਹ ਇੱਥੇ ਥੋੜੀ ਗੱਡੀ ਦਾ ਖੂਨ ਹੋਇਆ ਸ਼ੁਦਾਈ ਆ। ਬੇਵਕੂਫ ਹੈਗਾ ਤੂੰ। ਬਾਕੀ ਡਾਈਟ ਦਾ ਵੀ ਵਧੀਆ ਇੰਤਜ਼ਾਮ ਹੁੰਦਾ ਮੇਰੇ ਖਿਆਲ ਨਾਲ। ਪਿਛਲੇ ਨਾ ਇਹੀ ਇੱਕ ਰਿਸ਼ੀ ਦੱਸਿਆ ਲਾਏ ਨਾ ਦੁੱਧ ਕੀ ਬੜੀ ਡਾਈਟ ਓਕੇ ਰਿਪੋਰਟ ਲਾ
ਅੱਛਾ।
ਅੱਛਾ।
ਬੜਾ ਰਾਸ਼ੀ ਆ।
ਚਲੋ ਇਹ ਆ ਕਿ ਵੀ ਹੁਣ ਜਿਵੇਂ ਜੂਸ ਨੋਨ ਸਟਾਪ ਉਹਦਾ ਕੋਈ ਚਲੋ ਮਹਾਰਾਜ ਕਿਰਪਾ ਵੱਲੋਂ ਭਾਈ ਵਰਗੇ ਬੰਦੇ ਸਾਥ ਦਿੰਦੇ ਆ ਤੇ ਕੋਈ ਇਹ ਨਹੀਂ ਹੈਗਾ ਕਿ ਇੱਕ ਗਲਾਸ ਹੀ ਪੀਣਾ ਵਾ, ਠੀਕ ਹੈ ਜੀ। ਜੂਸ ਆ, ਕੇਲੇ ਆ, ਸੈਂਡਵਿਚ ਆ, ਉਹ ਤੇ ਤੁਹਾਡੀ ਆਪਣੀ ਹਿੰਮਤ ਆ ਕਿੰਨਾ ਪੀ ਸਕਦੇ ਜੀ।
ਤੇ ਰਾਣੇ ਭਾਈ ਦੀ ਕੱਲ ਛੁੱਟੀ ਆ ਦੁਕਾਨ ਤੇ।
ਸਹੀ ਗੱਲ ਹੈ।
ਭਾਵੇਂ ਨਾਲ ਕਰ ਦਿਓ ਜਿਹੜਾ।
25 16 ਨਹੀਂ ਦੇ ਸਕਦਾ
ਭਾਈ, ਜਿਹੜੇ ਸ਼ੂਗਰ ਜਿਹਨਾਂ ਨੂੰ ਦੇ
ਖੂਨਦਾਨ?
ਉਹਨੂੰ ਇੱਕ ਭਰਾ ਦੀ ਗੱਲ ਸੁਣ ਲਾ 2 ਮਿੰਟ।
ਨਹੀਂ, ਸਹੀ ਗੱਲ ਆ। ਹੁਣ ਇਹ ਬਲੌਗ ਹੀ ਅੱਜ ਆਪਾਂ ਖੂਨਦਾਨ ਦੇ ਪਾ ਦੇਣਾ। ਕਰੋ।
ਜਿਹੜੀ ਕਮਜ਼ੋਰੀ ਹੈ ਨਾ ਭਾ, ਕਮਜ਼ੋਰੀ ਹੈਗੀ ਉਹ ਆਪਣੇ
ਕੁਐਸਚਨ ਦੁਬਾਰਾ ਰਿਪੀਟ ਕਰ ਦੋ, ਉਹਨੂੰ ਸਮਝ ਨਹੀਂ।
ਉਹਦੇ ਵੀਰ ਦਾ ਕਹਿਣਾ ਸੀਗਾ ਕਿ ਖੂਨਦਾਨ ਕਰਨ ਤੋਂ ਬਾਅਦ ਕਮਜ਼ੋਰੀ ਤੇ ਨਹੀਂ ਹੁੰਦੀ, ਜਿਵੇਂ ਤੇਰੇ ਮਨ 'ਚ ਹੀ ਕਮਜ਼ੋਰੀ ਹੈਗੀ ਇਹ ਦਿਮਾਗ 'ਚ। ਜੇ ਤਾਂ ਤੁਸੀਂ ਸੋਚਣ ਦੇ ਜੋ ਹਾਏ ਮੇਰਾ ਖੂਨ ਜਾਣ ਡਿਆ, ਖੂਨ ਜਾਣ ਡਿਆ, ਖੂਨ ਜਾਣ ਡਿਆ, ਤੇ ਕਈਆਂ ਨੂੰ ਮੁਸ਼ਕਲ ਪੈਂਦੀ। ਉਹ ਬੰਦਾ ਜਦੋਂ ਧਿਆਨ ਹੀ ਨਹੀਂ ਦਿੰਦਾ ਤੇ ਥੋੜੀ ਜਿਹੀ ਕਾਹਲੀ ਨਹੀਂ ਕਰਦੇ, ਕਈ ਥੋੜੀ ਜਿਹੀ ਕਾਹਲੀ ਕਰਦੇ, ਡਾਕਟਰ ਕਹਿੰਦਾ ਯਾਰ 2-4 ਮਿੰਟ ਲੰਮੇ ਪਏ ਰਹੋ, ਹਨਾ। ਕੋਈ ਸਾਡੇ ਵਰਗਾ ਕਹਿੰਦਾ ਨਹੀਂ ਚੱਕਰ ਹੀ ਕੋਈ ਨਹੀਂ ਡਾਕਟਰ ਸਾਹਿਬ, ਫਟਾਫਟ ਉੱਠ ਜਾਂਦੇ ਆ, ਉਹਨਾਂ ਨੂੰ ਕੋਈ ਮੁਸ਼ਕਲ ਪੈ ਜਾਂਦੀ ਹੈ।
ਮੰਨ ਲਓ 8:15 ਆਏ ਤੇ ਕਿੰਨਾ ਟਾਈਮ ਲੱਗੂਗਾ?
ਉੱਥੇ ਬਲੱਡ ਦੇਣ ਨੂੰ ਹਾਰਡਲੀ ਕੋਈ ਪਹਿਲੇ ਦਿਨਾਂ ਜੇ ਤੁਸੀਂ ਟਾਈਮ ਸਿਰ ਆ ਜਾਂਦੇ ਜੋ 10-15 ਮਿੰਟ ਹੋਰ। ਹਾਂ, ਉਹ ਤਾਂ ਡੇਢ ਡੇਢ ਘੰਟਾ ਥੋੜੀ ਸੂਈ ਤੋਂ ਨਹੀਂ ਛੱਡਦੀ ਉਹਨਾਂ ਨੂੰ।
ਡਾਕੂਮੈਂਟ ਚਾਹੀਦੇ ਹੁੰਦੇ ਕੋਈ? ਡਾਕੂਮੈਂਟ ਲੱਗਦੇ ਆ?
ਨਾ ਨਾ ਨਾ।
ਆਰਸੀ ਲੈ ਆਈ।
ਨਹੀਂ ਨਹੀਂ, ਉਦਾਂ ਗਾਣਾ ਲਾਈ ਜੀ ਉਹਦਾ ਪ੍ਰੇਮ ਢਿੱਲੋਂ ਦਾ, ਫੁੱਲਾਂ ਦੇ ਫਕੀਰਾਂ ਨੂੰ ਨਾ ਹੋਰ ਤੋਲੀਏ। ਕੱਲ ਖੂਨ ਦੇ ਕੇ ਸਟੋਰੀ ਲਾ ਕੇ ਮੈਸੇਜ ਆਉਂਦੇ ਆ।
ਬਿਲਕੁਲ ਯਾਰ, ਪਤਾ ਗੱਲ ਕੀ ਆ, ਇਹਦੇ ਤੋਂ ਵੱਡਾ ਦਾਨ ਭਾਜੀ ਨਹੀਂ ਹੈਗਾ। ਉਹਨਾਂ ਥੈਲੇਸੀਮੀਆ ਦੇ ਇੱਕ ਭਾਜੀ ਬੱਚੇ ਪੇਸ਼ੈਂਟ ਹੁੰਦੇ ਥੈਲੇਸੀਮੀਆ ਦੇ, ਉਹਨਾਂ ਬੱਚਿਆਂ ਨੂੰ ਹਰ ਮਹੀਨੇ ਇੱਕ ਖੂਨ ਦੀ ਬੋਤਲ ਚਾਹੀਦੀ ਹੁੰਦੀ ਹੈ। ਠੀਕ ਹੈ ਜੀ। ਉਹ ਬੱਚਿਆਂ ਦਾ ਹੈਗਾ ਇਨਵਰਟਰ ਵਾਲਾ ਸਿਸਟਮ ਕਿ ਜਿਹੜੇ ਥੈਲੇਸੀਮੀਆ ਦੇ ਮਰੀਜ਼ ਆ, ਜਿਸ ਤਰ੍ਹਾਂ ਉਹ ਬੱਚਿਆਂ ਨਾਲ ਭਾਜੀ ਬਲੱਡ ਨਾ ਅਪ ਬਣਦਾ ਨਹੀਂ ਆ, ਹੌਲੀ ਹੌਲੀ ਦਾ ਘਟਦਾ ਜਾਣਾ, ਘਟਦਾ ਜਾਣਾ। ਜਦੋਂ ਸਮਝ ਲਓ ਆਪਣਾ ਬੈਟਰੀ ਨਹੀਂ ਡਾਊਨ ਹੁੰਦੀ ਤੇ ਆਪਣੇ ਪੱਖੇ ਹੌਲੀ ਹੋ ਜਾਂਦੇ ਆ, ਮੁੜ ਕੇ ਫਿਰ ਜਦੋਂ ਬੈਟਰੀ ਮਤਲਬ ਆਪਾਂ ਚਾਰਜ ਪੂਰੀ ਹੋ ਜਾਂਦੀ, ਪੱਖਾ ਪੂਰੀ ਸਪੀਡ 'ਚ ਘੁੰਮਣ ਲੱਗ ਪੈਂਦਾ। ਉਹਨਾਂ ਬੱਚਿਆਂ ਦਾ ਉਹ ਸਿਸਟਮ ਹੈ। ਹੁਣ ਵੇਖੋ ਨਾ ਕਿ ਵੀ ਤੁਸੀਂ ਕੋਈ ਮਤਲਬ ਬਲੱਡ ਦਿੱਤਾ, ਉਹ ਚੱਲ ਗਿਆ ਥੈਲਾਸੀਮੀਆ ਵਾਲੇ ਬੱਚੇ ਨੂੰ, ਕਿਸੇ ਨੂੰ ਚੱਲ ਗਿਆ, ਤੇ ਉਹ ਕਿੰਨੀਆਂ ਦਵਾਵਾਂ ਮਿਲਦੀਆਂ। ਗੁਰੂ ਮਹਾਰਾਜ ਨਾ ਕਰੇ, ਮੈਂ ਨਾ ਕਿ ਵੀ ਜਿਹੜਾ ਬੱਚੇ ਦਾਨ ਕਰਦੇ ਆ ਨਾ ਜੇ ਬਲੱਡ, ਉਹਨਾਂ ਦਾ ਸੜਕਾਂ ਤੇ ਨਹੀਂ ਰੁੜੂਗਾ।
ਕੀ ਬਾਤ!
ਠੀਕ ਹੈ ਨਾ? ਉਹਨਾਂ ਦਾ ਮਹਾਰਾਜ ਕਰੇ ਉਹਨਾਂ ਦਾ ਸੜਕਾਂ ਤੇ ਨਹੀਂ ਰੁੜੇ। ਇਹ ਹੈ ਕਿ ਵੀ ਉਹ ਮਤਲਬ ਇਹਦੇ ਤੋਂ ਵੱਡਾ ਨਹੀਂ ਕੋਈ ਚੀਜ਼।
ਜਿਵੇਂ ਕੱਲ ਖੂਨ ਦੇਤਾ, ਅਗਲੀ ਵਾਰੀ ਕਦੋਂ ਦੇ ਸਕਦੇ? ਕਿੰਨੇ ਚਿਰ ਦਾ ਟਾਈਮ ਪੀਰੀਅਡ?
ਤਿੰਨਾਂ ਮਹੀਨਿਆਂ।
3 ਮਹੀਨਿਆਂ ਬਾਅਦ।
ਮੈਂ ਤਾਂ ਦੱਸਾਂ, ਲਾਲ ਪਾਣੀ ਸੇਮ ਡੇ ਬਣ ਜਾਂਦਾ ਵਾ। ਮੁੜ ਕੇ ਚਲੋ ਜੇ ਡਾਕਟਰ ਸਾਹਿਬ ਹੈਗੀ ਆ ਕਿ ਜਿਹੜਾ ਗ੍ਰਾਮ ਆ, 3 ਮਹੀਨੇ ਮੰਨਦੇ ਹੀ ਆ ਕਿ 3 ਮਹੀਨੇ ਤੁਹਾਡਾ ਉਹ ਮਤਲਬ ਐਚਬੀ ਪੂਰਾ ਹੋ ਜਾਂਦਾ।
ਹੀਮੋਗਲੋਬਿਨ, ਠੀਕ ਹੈ।
ਹਾਂ, ਹੀਮੋਗਲੋਬਿਨ।
ਬਸ ਕਰ।
ਕਹਿੰਦੇ ਆ।
ਟੀਚਰ ਨੂੰ ਤੇ ਆਉਂਦੇ।
ਪੁੱਛ ਲਾ।
ਨਹੀਂ, ਕਹਿੰਦੇ ਜਿਵੇਂ ਮੰਨ ਲਓ ਹੱਥ ਪੈਰ ਜਿਵੇਂ ਨਾ ਚਿੱਟੇ ਹੋ ਜਾਂਦੇ ਆ, ਕਹਿੰਦੇ ਜੇ ਖੂਨ ਘੱਟ ਹੁੰਦਾ, ਇਹ ਗੱਲ ਸੱਚੀ?
ਉਹ ਤੇ ਤੈਨੂੰ ਅੱਖਾਂ ਇੱਥੋਂ ਤੇ ਗੈਸ ਕਰਦੇ ਆ, ਤੇਰਾ ਖੂਨ ਘੱਟ ਹੈ, ਤੂੰ ਚੈੱਕ ਕਰਾ।
ਚੈੱਕ ਕਰਾਉਣਾ ਹੁਣ ਜਿਵੇਂ ਆ ਪੈਰ ਅਗਰ ਉੱਟੇ ਨਾ, ਥੋੜਾ ਚਿੱਟਾ ਹੋ ਜਾਣਾ ਪੈਰ।
ਪੈਰ ਕਾਲੇ ਪਰ।
ਨਹੀਂ, ਉਹ ਮਿੱਟੀ ਤਾਂ ਲੱਗੀ ਆ ਯਾਰ।
ਤੂੰ ਅਸਲ 'ਚ ਬਲੈਕ ਰੰਗ ਵੇਖ ਕੇ ਆਇਆ ਨਾ ਉੱਥੇ। ਗੋਰੇ ਰੰਗ ਤੇ
ਉੱਥੋਂ ਹੀ ਭਾਵੇਂ ਜਿਹਨੂੰ ਮਰਜ਼ੀ ਪੁੱਛ ਲਓ, ਤੂੰ ਸਭ ਗੁਰਦੁਆਰੇ ਜਾ।
ਉੱਪਰ ਹੀ ਗੱਲ ਕਰ ਲਾ।
ਰਾਜਨ, ਹੈਲੋ ਰਾਜਨ।
ਜਿਹਨੂੰ ਮਰਜ਼ੀ ਪੁੱਛ ਲਓ।
ਨਹੀਂ ਨਹੀਂ ਪੁੱਤ, ਮੈਂ ਚੜਾਊਂਗਾ।
ਆਪਾਂ ਕਢਾ ਕੇ
ਉਹ ਹੱਲ ਮੇਰੇ ਕੋਲ ਹੈਗਾ, ਚੜਾਉਣ ਦੀ ਨੌਬਤ ਹੀ ਨਹੀਂ ਹੈਗੀ ਆਪਾਂ ਨੂੰ। ਪੈਸੇ ਆਪਾਂ ਪੂਰਾ ਕਰਾਂਗੇ ਡਾਕਟਰ ਦਾ।
ਨਹੀਂ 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 ਵੀਰੇ, ਨਹੀਂ, ਇਹ ਸੁਲਤਾਨਵਿੰਡ ਰੋਡ ਤੇ।
ਸਮਝ ਲਓ ਐਡਰੈਸ, ਸਮਝ ਲਓ।
100 ਫੁੱਟੀ ਤੇ ਤੁਹਾਡੇ ਨਹਿਰ ਦੇ ਸੈਂਟਰ ਚ ਆਉਣਾ, ਠੀਕ ਹੈ?
ਮੇਨ ਕੁਛ ਮਸ਼ਹੂਰ ਹੈ ਤੂਰ ਸਾਹਿਬ ਗੁਰਦੁਆਰਾ ਬੜਾ ਮਸ਼ਹੂਰ ਹੈ ਯਾਰ।
ਜਦੋਂ ਤੁਸੀਂ ਨਹਿਰ ਤੋਂ ਅੰਦਰ ਨੂੰ ਆਉਣਾ ਵਾ, ਅੰਦਰ ਨੂੰ ਆ ਕੇ ਤੇ ਜਿੱਧਰੋਂ
ਹਾਂ, ਤੂਰ ਸਾਹਿਬ ਗੁਰਦੁਆਰਾ।
5 ਨੰਬਰ ਥਾਣੇ ਵੀ ਚੱਲ ਅੰਦਰ ਨੂੰ।
ਮਰਜ਼ੀ ਪੁੱਛ ਲਓ, ਇਹ ਰਕਸ਼ੇ ਵਾਲੇ ਨੇ ਬੈਠ ਕੇ ਸਿੱਧਾ ਪਹੁੰਚਾ ਦੇਣਾ।
ਨਹੀਂ, ਤੂਰ ਸਾਹਿਬ ਗੁਰਦੁਆਰੇ ਦੇ ਬਾਹਰ ਆਣਾ ਨਾ?
ਹਾਂ, ਉੱਥੇ ਉਹ ਅੰਦਰ ਆ ਨਾ ਆਪਣਾ ਕੈਂਪ।
ਉੱਥੇ ਹੀ ਘਰ ਮੇਰਾ।
ਇੱਕ ਬੋਤਲ ਤੋਂ ਜ਼ਿਆਦਾ ਨਹੀਂ ਦੇ ਸਕਦੇ?
ਗੁਰਦੁਆਰੇ ਦੇ ਅੰਦਰ ਹੀ ਹੈ। ਨਹੀਂ ਨਹੀਂ ਨਹੀਂ, ਉਹ ਉਹਨਾਂ ਨੇ ਬੈਗ ਰੱਖਿਆ ਹੁੰਦਾ ਵਾ, ਥੱਲੇ ਵੇਟ ਮਸ਼ੀਨ ਰੱਖੀ ਆ, ਠੀਕ ਆ? ਉਹ ਜਿੰਨਾ ਲੈਣਾ ਉਨਾ ਹੀ ਲੈਣਾ, ਉਹ ਵੱਧ ਘੱਟ ਵਾਲਾ ਕੋਈ ਸਿਸਟਮ ਹੀ ਨਹੀਂ ਹੈਗਾ, ਕੋਈ ਫਾਇਦਾ ਵੀ ਨਹੀਂ ਹੈਗਾ।
ਹੁਣ ਸਾਰਿਆਂ ਨੇ ਆਣਾ ਹੀ ਹੋਏ, ਠੀਕ ਹੈ ਨਾ?
ਇਹ ਤਾਂ ਕਈਆਂ ਦਾ ਜ਼ਿਆਦਾ ਹੁੰਦਾ ਜ਼ਿਆਦਾ।
ਇਕੱਠੇ ਚੱਲਾਂਗੇ, ਮੈਂ ਵੀ ਚੱਲ ਪਾਂਗਾ।
ਚਲੋ ਠੀਕ, ਫਿਰ ਲਾਓ ਐਕਸਲ।
ਤੇ ਇੱਕ ਹੋਰ ਚੀਜ਼ ਪੁੱਛਣੀ ਸੀ ਛੋਟੀ ਜੀ।
ਭਾਈ ਨੂੰ ਪੁੱਛ।
ਹੈ ਭਾਜੀ,
88022।
ਆਖਰੀ ਸਵਾਲ ਹੈਗਾ ਸਾਰਿਆਂ ਦਾ ਰਲ ਮਿਲ ਕੇ, ਇਹ ਨਹਾ ਕੇ ਆਉਣਾ ਜ਼ਰੂਰੀ ਹੈ?
ਮਤਲਬ ਆਪਾਂ ਦੱਸਣਾ ਹੀ ਕਿਉਂ ਆ? ਤੁਸੀਂ ਆਪਣੇ ਆਪ ਨੂੰ ਤਿਆਰ ਰੱਖੋ ਕਿ ਮੈਂ ਨਹਾ ਕੇ ਹੀ ਆਣਾ ਵਾ।
ਅੱਛਾ, ਆਹ ਆਪਣੇ ਆਪ ਨੂੰ ਹੌਸਲਾ ਰੱਖੀ ਨਹਾ ਕੇ।
ਯਾਰ, ਸਮੈਲ ਵਧੀਆ ਹੋਣੀ ਚਾਹੀਦੀ ਤੁਹਾਡੇ ਕੋਲ।
ਇਹਦੇ ਨੂੰ ਬੂਟ ਕਿੰਨੇ ਪਾਏ ਆ?
ਖੂਨ ਚੋਂ ਨਾ ਸਮੈਲ ਆ ਜਾਣਾ।
ਚਲੋ ਭਾਈ ਨੂੰ ਫ੍ਰੀ ਕਰ ਦੋ ਹੁਣ।
ਉਹਨਾਂ ਏ ਬੀ ਜੀ ਹੁੰਦਾ ਵਾ ਬਲੱਡ ਜਾਂ ਬੀ ਪੋਜ਼ਿਟਿਵ ਖੂਨ।
ਉਹ ਤਾਂ ਉਹਨਾਂ ਨੇ ਆਪਣੇ ਚੈੱਕ ਕਰਕੇ ਤੇ ਆਪਣੇ ਅਲੱਗ-ਅਲੱਗ ਸਟੋਰ 'ਚ ਰੱਖ ਲੈਣਾ ਨਾ, ਹਨਾ?
ਇਹਦਾ ਏ ਬੀ ਹੈ ਬੀ।
ਉਹ ਤੇ ਉਹਨਾਂ ਦਾ ਕੰਮ ਹੈ ਨਾ। ਉਹਨਾਂ ਨੇ ਜਦੋਂ ਸਾਰੇ ਟੈਸਟ ਕਰ ਲੈਣੇ ਆ ਤੇ ਟੈਸਟ ਕਰਕੇ ਮੁੜ ਕੇ ਉਹਨਾਂ ਨੇ ਅਲੱਗ-ਅਲੱਗ ਕਰਕੇ।
ਬੰਦ ਕਰ ਦੇ ਸਾਰੀ ਵੀਡੀਓ ਡੇੜੀ ਇੱਕ ਦੋ ਵੀ ਜਾਏਗਾ, ਬੰਦ ਕਰਕੇ ਦੁਬਾਰਾ ਚਾਲੂ ਕਰ।
ਬੈਟਰੀ ਭਰ ਜਾਣੀ।
ਬੰਦ ਕਰਕੇ ਦੁਬਾਰਾ ਚਾਲੂ।
ਅੱਜ ਦੇ ਵਲੌਗ ਦੇ ਵਿੱਚ ਇਦਾਂ ਜਿੱਦਾਂ ਪ੍ਰਕਾਸ਼ ਭਾਜੀ ਆਏ ਆ, ਜਿੰਨੀ ਨੌਲੇਜ ਇਹਨਾਂ ਨੂੰ ਆ, ਉਹਨਾਂ ਦੱਸਿਆ ਵੀ ਖੂਨ ਦੇਣ ਦੇ ਕੀ ਫਾਇਦੇ ਆ, ਖੂਨ ਕਿੰਨੇ ਚਿਰ ਵਿੱਚ ਪੂਰਾ ਹੁੰਦਾ, ਐਚਬੀ ਕਿੰਨੇ ਚਿਰ ਪੂਰਾ ਹੁੰਦਾ। ਇਹ ਸਾਰੇ ਜਿਹੜੇ ਅੱਜ ਦੇ ਆਪਾਂ ਜਿਹੜੇ ਆ ਭੁਲੇਖੇ ਭਰਮ ਜਿਹੜੇ ਉਹ ਲੋਕਾਂ ਦੇ ਦੂਰ ਕੀਤੇ ਆ। ਖੂਨ ਦੇਣਾ ਮਹਾਂਦਾਨ ਆ। ਸਾਰੇ ਵੱਧ ਤੋਂ ਵੱਧ ਆਪਣਾ 3 ਮਹੀਨਿਆਂ ਬਾਅਦ ਆਪਾਂ ਜਿਹੜਾ ਬਲੱਡ ਆਪਣਾ ਡੋਨੇਟ ਕਰ ਸਕਦੇ ਆ। ਇਹ ਸਾਰਿਆਂ ਨੂੰ ਇੱਕ ਮੈਸੇਜ ਹੈਗਾ ਅੱਜ ਦੇ ਵਲੌਗ ਦੇ ਵਿੱਚ ਕਿ 3 ਤੋਂ 4 ਮਹੀਨਿਆਂ ਬਾਅਦ ਖੂਨ ਦਾਨ ਜ਼ਰੂਰ ਕਰਿਆ ਕਰੋ। Thank you so much.
ਦੇਖੀ ਜਾ ਉਹਨਾਂ ਤੁਸੀਂ ਭੇਜ ਦਿਓ, ਜਿਹੜਾ ਵੀ ਫਰਕ ਆ ਉਹਨਾਂ ਹੱਥ ਵੀ ਠੀਕ।
ਇਹ ਆਪਣੇ ਹੈਗੇ ਪਹਾੜੀਏ ਸਾਹਿਬ। ਅੱਧੀ ਬਾਂਹ ਪਾਈ ਆ, ਅੱਧੀ ਬਾਂਹ ਤੁਹਾਨੂੰ ਕਿਸੇ ਦਿਨ ਪਾ ਕੇ ਟ੍ਰਾਈਸੈਪਸ ਵਿਖਾਵਾਂਗੇ ਇਹਨਾਂ ਦਾ, ਜਿਨ੍ਹਾਂ ਦੀਆਂ ਪੱਗਾਂ ਤੇ ਆਪਾਂ ਗਏ ਹਾਂ। ਤੇ ਗਿਵ ਟੇਕ ਹੁੰਦਾ, ਜੇ ਸਾਡੇ ਨਾਲ ਇੱਕ ਕਦਮ ਪੁੱਟਦੇ ਨਾ ਤੇ ਆਪਾਂ ਵੀ 10 ਕਦਮ ਅੱਗੇ ਹੋਈਦਾ ਹਮੇਸ਼ਾ, ਠੀਕ ਆ। ਹਰ ਸ਼ਨੀਵਾਰ ਇਹਨਾਂ ਇੱਥੇ ਹਾਜ਼ਰੀ ਲਾਉਣੀ ਲਾਉਣੀ ਆ ਤੇ ਆਪਣੇ ਗੁਰੂ ਘਰ ਹਿਸਾਬ ਨਾਲ ਜਿਹੜਾ ਜਿਮ ਦਾ ਉਹ 'ਚ ਮੱਥਾ ਟੇਕਣ ਆਉਣਾ ਹੀ ਆਉਣਾ। ਮੈਂ ਕਈ ਵਾਰੀ ਇਹਨਾਂ ਨੂੰ ਕਿਹਾ ਵਾ ਵੀ ਤੁਸੀਂ ਕੋਈ ਗੱਲ ਨਹੀਂ, ਫੋਨ ਕਰ ਦਿਆ ਕਰੋ, ਭਾੜੇ ਸਾਹਿਬ ਘਰ ਜਾਓ। ਬਾਕੀ ਇਹਨਾਂ ਨੂੰ ਆਪਾਂ ਸੁਣਦੇ ਆ ਵੀ ਇਹਨਾਂ ਨੂੰ ਇੱਥੇ ਆ ਕੇ ਕੀ ਮਿਲਦਾ, ਕਿਉਂ ਆਉਂਦੇ ਆ, ਆਰਾਮ ਨਾਲ ਘਰ ਚੱਲ ਜਾ ਕਰਨ। ਪਹਾੜੀਆ ਸਾਹਿਬ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਉੱਚੀ।
ਮੈਂ ਇੱਥੇ ਸ਼ਨੀਵਾਰ ਭਾਈ ਨੂੰ ਰਾਤ ਨੂੰ ਮਿਲਣ ਆਉਣਾ ਹੀ ਆਉਣਾ ਹੁੰਦਾ ਹੈ, ਕਿਉਂਕਿ ਇੱਥੇ ਆ ਕੇ ਮੈਨੂੰ ਇੱਕ ਮਾਈਂਡ ਫਰੈਸ਼ ਹੁੰਦਾ, ਮੇਰਾ ਦਿਮਾਗ ਰਿਲੈਕਸ ਹੁੰਦਾ। ਜੇ ਬਾਈ ਚਾਂਸ ਇਨ ਕੇਸ ਮੇਰੇ ਕੋਲ ਨਾ ਆਇਆ ਜਾਵੇ ਤੇ ਮੈਂ ਭਾਈ ਨੂੰ ਮੈਸੇਜ ਛੱਡ ਦੇਣਾ ਹੁੰਦਾ ਕਿ ਭਾਜੀ, ਮੇਰੇ ਕੋਲ ਆਇਆ ਨਹੀਂ ਜਾਣਾ। ਵੈਸੇ 100 'ਚੋਂ 99.99999% ਕਿ ਆਉਣਾ ਹੀ ਆਉਣਾ। ਬਾਈ ਚਾਂਸ ਇੱਕ ਚਾਂਸ ਹੋਵੇ ਜੇ ਭਾਜੀ ਨਾ ਮਿਲਣ ਤੇ ਮੈਂ ਇੱਥੇ ਆ ਕੇ ਮੈਂ ਆਪਣੀ ਫੋਟੋ ਖਿੱਚ ਕੇ ਭਾਈ ਨੂੰ, ਸੈਲਫੀ ਖਿੱਚ ਕੇ ਤੇ ਮੈਂ ਭਾਈ ਨੂੰ WhatsApp ਕਰ ਦੇਣਾ, ਭਾਜੀ ਮੇਰੀ ਹਾਜ਼ਰੀ ਪ੍ਰਵਾਨ ਕਰ ਲੈਣਾ ਤੇ ਤੁਹਾਡਾ ਅੱਜ ਮੇਲ ਨਹੀਂ ਹੋਇਆ। ਇਨ ਕੇਸ ਕੋਈ ਵੈਸੇ ਕੋਈ ਕੰਮ ਪੈ ਜਾਵੇ ਜਾਂ ਦੂਰ ਹੋਵਾਂ, ਫਿਰ ਮਤਲਬ ਭਾਈ ਕੋਲ ਮਾਫੀ ਮੰਗ ਲਈਦੀ ਹੈ। ਪਰ ਦਿਮਾਗ ਬਹੁਤ ਰਿਲੈਕਸ ਹੁੰਦਾ ਵਾ ਇੱਥੇ ਆ ਕੇ। ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਦਾ ਵਾਂ ਕਿ ਇੱਥੇ ਆ ਕੇ ਆਪਣਾ ਵੱਧ ਤੋਂ ਵੱਧ ਆਪਣਾ ਵਰਕਆਊਟ ਕਰੋ, ਭਾਈ ਨਾਲ ਇਨ ਟੱਚ ਰਹੋ ਤੇ ਉਹਦੇ ਨਾਲ ਤੁਹਾਨੂੰ ਬੜਾ ਕੁਝ ਸਿੱਖਣ ਨੂੰ ਮਿਲੇਗਾ। ਸਾਰਿਆਂ ਨੂੰ ਸਤਿ ਸ਼੍ਰੀ
ਇਹ ਸਾਡੇ ਭਾਟੀਆ ਸਾਹਿਬ ਜਿਹੜੇ ਹਰ ਸ਼ਨੀਵਾਰ ਇੱਥੇ ਆਪਣੀ ਹਾਜ਼ਰੀ ਲਾਉਣ ਆਉਂਦੇ ਆ ਤੇ ਆਪਣੇ ਦਿਲ ਦੇ ਜਜ਼ਬਾਤ ਸ਼ੇਅਰ ਕਰਦੇ ਆ ਤੇ ਆਪਣੀਆਂ ਗੱਲਾਂ ਬਾਤਾਂ ਦੱਸਦੇ ਆ। ਇਹ ਹੁੰਦੀ ਆ ਅਸਲ ਉਸਤਾਦ ਸ਼ਾਗਿਰਦੀ।
Always do it on my own, so I gotta get through it. And the only thing I know is to love what I'm doing. Never give up, never slow, till I finally prove it. Never.